ਉਹ ਨਹੀਂ ਕਿ ਖੇਤਾਂ 'ਚ ਨਹੀਂ ਇਨਸੀਡੈਂਟ ਹੋ ਰਹੇ, ਜਿੱਥੇ ਮਤਲਬ ਕਿ ਆਵਾਜਾਈ ਕੋਈ ਨਹੀਂ, ਇਹ ਤੋਂ ਤਾਂ ਵੱਧ ਦੁਨੀਆ ਜਾਂਦੀ ਨਹੀਂ ਇਹ ਜਿਹੜੀਆਂ ਥਾਵਾਂ ਨੇ। ਮਤਲਬ ਹਾਓ ਬੰਦਾ ਜਾਨ ਮਾਲ ਦੀ ਰੱਖਿਆ ਲਈ ਕੌਣ ਜ਼ਿੰਮੇਵਾਰ ਹੈ? ਮੇਰਾ ਤਾਂ ਇਹ ਸਵਾਲ ਹੈ ਕਿ ਉਹ ਦਿਖਾਤੇ ਜੀ ਸਾਰੇ ਕੋ, ਅੱਜ ਦਾ ਸਟੇਟਸ ਵਾਲਾ ਨਹੀਂ ਵਿਖਾਇਆ ਤੂੰ, ਉਹ ਵੀ ਵਿਖਾ।
ਜਿਹੜਾ ਕਾਉਂਸਲਰ ਇਹ ਹਰਿਆਣਾ ਰਈਆ ਇਲਾਕੇ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਦੋਵੇਂ ਰਈਆ ਅਕਾਲੀ ਦਲ ਦੇ ਕਾਉਂਸਲਰ ਇਕੱਠੇ ਹੀ ਰਹਿੰਦੇ ਨੇ, ਇਹਨਾਂ ਦਾ ਨਾ ਮਤਲਬ ਗਰੁੱਪ ਹੈ। ਜਿਹੜੇ ਗੱਡੀ ਚਲਾਉਂਦੇ ਜਿਹੜੇ ਇਹਦੇ ਨਾਲ ਦੇ ਸੀਗੇ, ਉਹ ਕੱਲ੍ਹ ਇਹ ਕਹਿ ਰਹੇ ਕਿ ਕਿਸੇ ਗੈਂਗ ਨਾਲ ਨਹੀਂ ਸੀਗਾ। ਅੱਜ ਪੁਲਿਸ ਨੇ ਕੱਲ੍ਹ ਵੀ ਸਟੇਟਮੈਂਟ ਕੱਲ੍ਹ ਆਈ ਜੀ, ਅੱਜ ਇਹ ਕਹਿ ਰਹੇ ਜੀ ਹੈਪੀ ਜੱਟ ਦਾ ਨਾਮ ਆ ਗਿਆ ਜੀ। ਅਸੀਂ ਇਹ ਸਮਝਣਾ ਚਾਹ ਰਹੇ ਕਿ ਇਹ ਟੈਕਸੀ ਚਾਲਕ ਕੀ ਗੈਂਗਸਟਰ ਦੇ ਨਾਲ, ਉਹਨਾਂ ਦੱਸਿਆ ਕੁਝ? ਉਹ ਤੇ ਟੈਕਸੀਆਂ ਵਾਲੇ ਜਿਹੜੇ ਨਾਲ ਦੇ, ਉਹ ਤੇ ਕਹਿੰਦੇ ਵੀ ਦਿਹਾੜੀ ਕਰਦਾ ਸੀਗਾ, ਆਪਣੀ ਮਿਹਨਤ ਮਜ਼ਦੂਰੀ ਕਰਦਾ ਸੀਗਾ, ਉਹ ਕਿਸੇ ਗੈਂਗਸਟਰ ਨਾਲ ਸੀ। ਪੁਲਿਸ ਨੇ ਅੱਜ ਜਿਹੜਾ ਦੱਸਿਆ ਉਹਨਾਂ ਦੇ ਵਿੱਚ, ਮਤਲਬ ਇਹ ਤੋਂ ਵੱਡਾ ਚੜਾ ਦਿੱਤਾ ਵੀ ਕਾਫੀ ਗੈਂਗਸਟਰ।
ਪੁਲਿਸ ਨੂੰ ਨਾ ਜੀ ਇੱਕ ਇਨਾਮ ਹੋਰ ਵੀ ਦੇਣਾ ਚਾਹੀਦਾ, ਲਿਮਕਾ ਬੁੱਕ ਆਫ ਵਰਲਡ ਰਿਕਾਰਡ 'ਚ ਇਹਨਾਂ ਦਾ ਦਰਜ ਹੋਣਾ ਚਾਹੀਦਾ ਕਿ ਜਿੰਨਾ ਝੂਠ ਉਹ ਪੁਲਿਸ ਬੋਲ ਸਕਦੀ ਹੈ ਪੰਜਾਬ ਦੀ। ਅਫਸੋਸ ਨਾਲ ਕਹਿਣਾ ਪੈਂਦਾ, ਐਡੀ ਕਾਬਲ ਪੁਲਿਸ ਨੂੰ ਅੱਜ ਇਹਨਾਂ ਨੇ ਇਹ ਹਾਲਾਤ ਬਣਾਤੇ ਤਰਸਯੋਗ। ਔਰ ਉਹਦੇ 'ਚ ਮੈਨੂੰ ਲੱਗਦਾ ਜਿਹੜੇ ਪ੍ਰੈਸ ਕਾਨਫਰੰਸ ਕਰ ਰਹੇ ਆ, ਮੈਂ ਉਹਨਾਂ ਦਾ ਨਾਂ ਕੀ ਲੈਣਾ, ਮੇਰੇ ਨਾਂ ਤੇ ਤਾਂ ਮਿਰਚਾਂ ਉਹਨਾਂ ਨੂੰ ਬੜੀਆਂ ਲੱਗਦੀਆਂ ਨੇ। ਉਹਦੇ 'ਚ ਹਰਪਾਲ ਸਿੰਘ ਨੂੰ ਤਾਂ ਗੋਲਡ ਮੈਡਲ ਦਿਓ ਐਸਪੀ ਨੂੰ, ਤੇ ਨਾਲ ਹੀ ਮੈਨੂੰ ਲੱਗਦਾ ਉਹ ਮੈਡਲ ਸ਼ੇਅਰ ਕਰਾ ਦਿਓ ਭੁੱਲਰ ਸਾਹਿਬ ਨਾਲ, ਕਿਉਂਕਿ ਮਤਲਬ ਪਹਿਲਾਂ ਤਾਂ ਇਹ ਉਹ ਨੇ ਜਿਹੜਾ ਗ੍ਰਨੇਡ ਨੂੰ ਗ੍ਰਨੇਡ ਹੀ ਨਹੀਂ ਮੰਨਦੇ ਸੀ ਉਦੋਂ, ਜਿੰਨੀਆਂ ਚੌਕੀਆਂ ਤੇ ਅਖੀਰ 'ਚ ਜਦੋਂ ਰੌਲਾ ਹੀ ਪੈ ਗਿਆ ਫੇਰ ਮੰਨੇ ਆ। ਉਹਨਾਂ ਨੇ ਇਹਨੂੰ ਇੰਟਰ ਗੈਂਗ ਰਾਈਵਲਰੀ ਦੱਸਤੀ। ਜਿਹੜਾ ਬੰਦਾ ਆਪ ਦੀ ਸਭ ਤੋਂ ਵੱਧ ਵੋਟਾਂ ਨਾਲ ਜਿੱਤਿਆ ਹੋਵੇ, ਕਾਉਂਸਲਰ ਬਣਿਆ ਹੋਵੇ, ਦੂਜੀ ਵਾਰੀ ਬਣਿਆ ਹੋਵੇ, ਉਹਦੇ ਦਾਦਾ ਜੀ ਚਾਰ ਵਾਰੀ ਰਹੇ ਆ। ਔਰ ਬਿਲਕੁਲ ਗੱਲ ਸਹੀ ਹੈ ਕਿਸੇ, ਅੱਜ ਮੈਂ ਜਦੋਂ ਉੱਥੇ ਲੋਕਲ ਸੀ, ਮੈਂ ਉਹਨਾਂ ਮੁਲਾਜ਼ਮਾਂ ਦੀ ਕਦਰ ਕਰਦਾ, ਜਿਹੜੇ ਛੋਟੇ ਮੁਲਾਜ਼ਮ ਸਨ ਨਾ ਜੀ ਪੁਲਿਸ ਦੇ ਕਾਂਸਟੇਬਲ, ਉਹ ਇੱਜ਼ਤ ਕਰਦੇ ਸੀ, ਕਹਿੰਦੇ ਯਾਰ ਇਹ ਐਡਾ ਵਧੀਆ ਬੰਦਾ ਸੀ, ਕਹਿੰਦਾ ਮਿਹਨਤਕਸ਼ ਬੰਦਾ, ਇਹਨੇ ਆਪਦੀ ਗੱਡੀ ਤੋਂ ਡਰਾਈਵਰੀ ਕਰਕੇ ਆਪਦਾ ਗੁਜ਼ਰ ਕਰਦਾ ਸੀਗਾ, ਹੋਰ ਇਹਦਾ ਕੋਈ ਕੰਮ ਨਹੀਂ। ਇੱਕ ਕੰਮ ਪਰਚਾ ਦੱਸ ਦਿਓ ਇਹਦੀ ਗੈਂਗ ਰਾਈਵਲਰੀ ਗੈਂਗ, ਇਹਨੇ ਕਿਹੜੀ ਗੈਂਗ ਦਾ ਇਹ ਤੇ ਪਰਚਾ ਦਰਜ ਹੋਇਆ? ਇੱਕ ਪਰਚਾ ਨਹੀਂ ਦੱਸ ਸਕਣਗੇ ਤੁਹਾਨੂੰ। ਮਗਰ ਹੁਣ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਭੰਬਲ ਭੂਸਾ ਪਾਉਣਾ ਔਰ ਸ਼ੋਅ ਕਰਨਾ ਕਿ ਇਹ ਭਾਈ ਇਹ ਤਾਂ ਇੰਟਰ ਗੈਂਗ, ਹਰ ਗੱਲ ਨੂੰ ਇੰਟਰ ਗੈਂਗ ਰਾਈਵਲਰੀ, ਹਰ ਗੈਂਗ ਨੂੰ ਇਹ ਦੁਸ਼ਮਣੀ ਪਾ ਕੇ ਕੰਮ ਤੋਰਦੇ। ਉਹ ਤਾਂ ਦੁਹਾਈਆਂ ਮੈਂ ਤੁਹਾਨੂੰ ਪ੍ਰੂਫ ਦੇ ਦਿੱਤੇ ਜੀ। ਉਹ ਕਦੋਂ ਦੀ ਉਹਦੇ ਘਰ ਦੇ ਬਾਹਰ ਫਾਇਰਿੰਗ ਹੋ ਰਹੀ ਆ, ਕਦੋਂ ਦਾ ਉਹ ਕਹਿਣ ਡਿਆ ਮੈਨੂੰ ਮਾਰ ਦੇਣਾ, ਮਾਰ ਦੇਣਾ, ਮਾਰ ਦੇਣਾ, ਜਿਨ੍ਹਾਂ ਨੇ ਮਾਰਿਆ ਉਹ ਸਟੇਟਸ ਪਾ ਰਹੇ ਆ, ਤੇ ਪੁਲਿਸ ਬੇਸ਼ਰਮ ਹੋਈ ਹੈ।
ਮਜੀਠੀਆ ਸਾਹਿਬ, ਤੁਹਾਡੇ ਧਿਆਨ ਦੇ ਵਿੱਚ ਜਾਂ ਪਾਰਟੀ ਲੀਡਰਸ਼ਿਪ ਦੇ ਧਿਆਨ 'ਚ ਇਹਨੇ ਲਿਆਂਦਾ ਸੀਗਾ?
ਜਿਹੜੀ ਇਹਨੂੰ ਥ੍ਰੈਟ ਕਾਲਸ ਆ ਰਹੀਆਂ ਸੀਗੀਆਂ।
ਯਾਰ, ਮੈਂ ਤੁਹਾਨੂੰ ਗੱਲ ਦੱਸਾਂ, ਇਹ ਬੜਾ ਹੀ ਨਫੀਸ ਬੰਦਾ ਸੀ ਜੀ। ਮਤਲਬ ਇਹ ਆਪਦੇ ਕੰਮ ਨਾਲ ਮਤਲਬ ਰੱਖਣ ਵਾਲਾ, ਬੜਾ ਹਲੀਮੀ 'ਚ ਲੋਕਾਂ ਨੂੰ ਮਿਲਵਰਤਨ ਵਾਲਾ ਬੰਦਾ ਸੀ। ਤਦੇ ਮੈਂ ਕਹਿ ਰਿਹਾ, ਅੱਜ ਦੀ ਡੇਟ 'ਚ 6 ਵਾਰੀ ਕੋਈ ਪਰਿਵਾਰ 'ਚੋਂ ਛੇਤੀ ਕਿਤੇ ਕਾਉਂਸਲਰ ਨਹੀਂ ਬਣਦਾ। ਇਹਨੇ ਇਹ ਗੱਲ ਇੱਕ ਦੋ ਵਾਰੀ ਕੀਤੀ ਸੀ ਔਰ ਇਹਨੂੰ ਅਸੀਂ ਪੁਲਿਸ ਵੱਲ ਗਾਈਡ, ਅਸੀਂ ਵੀ ਪੁਲਿਸ ਨੂੰ ਹੀ ਕਹਿਣਾ ਨਾ ਜੀ, ਇਹ ਪੁਲਿਸ ਵੱਲ ਨੂੰ ਗਾਈਡ ਕੀਤਾ ਸੀ, ਮਗਰ ਅੱਜ ਹਾਲ ਨੁਕਸਾਨ ਕਿੱਡਾ ਵੱਡਾ ਹੋ ਗਿਆ ਜੀ। ਤੁਸੀਂ ਇਹ ਵੇਖੋ, ਜਿਹਦਾ ਉਹਦਾ ਪਿੱਛਾ ਕੀਤਾ ਜੰਡਿਆਲੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ, ਔਰ ਗੁਰੂ ਘਰ ਤੋਂ ਬੰਦਾ ਨਿਕਲ ਰਿਹਾ, ਦਲੇਰੀ ਵੇਖੋ ਕਿ ਐਡੀ ਵਿਜ਼ਿਟਡ ਥਾਂ ਉਹ ਦਿਖਾਈ ਆ। ਅੱਜ ਦਾ ਸਟੇਟਸ ਹੈ ਇਹਦਾ।
ਮਾਂ ਕਰੇ ਅਰਦਾਸਾਂ ਪੁੱਤ ਫੜਿਆ ਨਾ ਜਾਵੇ, ਮਾਂ ਦਿਲ ਕਰੇ ਛੋਟਾ ਖਾਨੇ ਜੱਗ ਮਰਦਾ, ਦੋ ਤਿੰਨ ਲੈ ਕੇ ਮਰੂ ਨਹੀਂ ਸੌਖਾ ਮਰਦਾ, ਯਾਰ ਕਹਿਣ ਬੱਲੇ ਬੱਲੇ ਜੀਵਨ ਕਰਦਾ, ਯਾਰ ਕਰਕੇ ਹੀ ਨਾਮ ਤੈਨੂੰ ਕੱਲਾ।
ਆ ਉੱਤੇ ਪਤਾ ਨਹੀਂ ਇਹਦਾ ਨਾਂ ਕਿਹੜਾ ਗੈਂਗ ਹੈ, ਕੇਸ਼ੂ ਗੈਂਗ, ਪਤਾ ਨਹੀਂ ਕਿਹੜਾ ਗੈਂਗ, ਮੈਨੂੰ ਤਾਂ ਸਮਝ ਨਹੀਂ ਆਉਂਦਾ ਹੈ। ਨਹੀਂ, ਨਾਂ ਚ ਨਿੱਕਾ ਜਿਹਾ ਪਾਇਆ। ਹੁਣ ਪੁਲਿਸ ਨੂੰ ਨਹੀਂ ਪਤਾ? ਪੁਲਿਸ ਜਾਂ ਤਾਂ ਇਹ ਤੋਂ ਹਫਤਾ ਲੈਂਦੀ ਆ, ਵਸੂਲੀ ਕਰਦੀ ਆ, ਰੱਬ ਹੀ ਜਾਣਦਾ ਕੀ ਕਰਦੀ ਹੈ, ਨਹੀਂ ਤਾਂ ਇਹ ਸ਼ਰੇਆਮ ਮਤਲਬ ਕੋਈ ਕਹੀ ਕੁਛ ਨਹੀਂ। ਔਰ ਛੱਡੋ ਜੀ, ਉਹਦੇ ਘਰ ਜਾ ਕੇ ਜੋ ਮੈਨੂੰ ਅੱਜ ਪਿੰਡ ਵਾਲੇ ਲੋਕ ਐਡੇ ਉੱਥੋਂ ਆਹਤ ਨੇ, ਗਰੀਬ ਲੋਕ, ਉਹ ਕਹਿੰਦੇ ਜੀ ਸਰਕਾਰੀ ਥਾਂ ਤੇ ਕੋਠੀ ਬਣਾਈ ਹੈ, 12 ਕੁੱਤੇ ਰੱਖੇ, 15 ਸੀਸੀਟੀਵੀ ਕੈਮਰੇ ਲੱਗੇ ਆ, ਇਹ ਬਾਕੀਆਂ ਕੋਠੀਆਂ ਢਾਉਂਦੇ ਫਿਰਦੇ, ਇਹਦੀ ਕਿਉਂ ਨਹੀਂ ਢਾਉਂਦੇ? ਤੁਹਾਡੇ ਕਿਹਦੇ ਰਿਸ਼ਤੇਦਾਰ ਦੀ ਹੈ? ਕਿਹੜਾ ਆਮ ਆਦਮੀ ਪਾਰਟੀ ਵਾਲਾ ਇਹਨੂੰ ਪ੍ਰੋਟੈਕਟ ਕਰ ਰਿਹਾ? ਮਤਲਬ ਕਮਾਲ ਦੀ ਗੱਲ ਹੋਈ ਪਈ ਐਂਡ ਵਜ਼ੀਰ ਹੈ ਜੀ ਇਸ ਇਲਾਕੇ। ਔਰ ਤੁਸੀਂ ਅਫਸੋਸ ਦੀ ਗੱਲ, ਸਾਡੇ ਜਾਣ ਤੋਂ ਬਾਅਦ ਵਜ਼ੀਰ ਉੱਥੇ ਗਿਆ ਮਜਬੂਰ ਹੋ ਕੇ। ਵਜ਼ੀਰ ਦਾ ਫਰਜ਼ ਸੀ, ਉਹਦੇ ਇਲਾਕੇ 'ਚ ਇਹ ਵਾਰਦਾਤ ਹੋਈ ਹੈ, ਚੁਣੇ ਹੋਏ ਨੁਮਾਇੰਦੇ ਨਾਲ ਹੋਈ ਹੈ, ਕੱਲ ਪਹੁੰਚਦਾ। ਉਹ ਤਾਂ ਅੱਜ ਜਾ ਰਿਹਾ ਜਦੋਂ ਉਹਨੇ ਵੇਖਿਆ ਰੌਲਾ ਪੈ ਚੱਲਿਆ। ਹੁਣ ਉਹਨਾਂ ਨੂੰ ਜਾ ਕੇ ਪਰਿਵਾਰ ਨੂੰ ਕਹਿ ਰਿਹਾ, ਕਹਿੰਦੇ ਰੌਲਾ ਨਾ ਪਾਓ, ਰੌਲਾ ਨਾ ਪਾਓ, ਅਸੀਂ ਨੌਕਰੀ ਦੇ ਦਿਆਂਗੇ। ਕੀ ਹਰਜਿੰਦਰ ਸਿੰਘ ਮੁੜ ਆਊ? ਉਹਨਾਂ ਬੱਚਿਆਂ ਦਾ ਬਾਪ ਮੁੜ ਆਊ? ਕਿਸੇ ਮਾਂ ਦਾ ਪੁੱਤ ਮੁੜ ਆਊ? ਜਾਂ ਤਾਂ ਮੋੜੋ ਉਹਨੂੰ ਵੀ, ਕੋਈ ਨੌਕਰੀ ਨਹੀਂ ਚਾਹੀਦੀ ਤੁਹਾਡੀ, ਉਹਨੂੰ ਮੋੜੋ। ਜੇ ਹਰਭਜਨ ਸਿੰਘ ਈਟੀਓ ਜਾਂ ਭਗਵੰਤ ਮਾਨ 'ਚ ਇੰਨੀ ਲੱਤਾਂ ਜਾਨ, ਲਿਆਓ, ਮੋੜ ਕੇ ਲਿਆਓ ਉਹਨੂੰ, ਜਿਉਂਦਾ ਕਰੋ ਫਿਰ। ਐਵੇਂ ਕੁਝ ਹਰ ਗੱਲ ਤੇ they are doing, ਮਤਲਬ ਨਿੱਕੀ ਸਿਆਸਤ, ਮਾੜੀ ਸਿਆਸਤ ਔਰ ਝੂਠ ਦਾ ਸਹਾਰਾ ਪੁਲਿਸ ਲੈਂਦੀ ਹਰ ਗੱਲ ਤੇ, ਨਿਰਾ ਝੂਠ ਬੋਲ ਰਹੀ ਹੈ। ਤੁਹਾਡੇ ਕੋਈ ਜੀ ਆ ਉਹ ਤੁਹਾਨੂੰ ਉਹ ਜਿਹੜੀ ਆ ਸਟੇਟਸ ਸ਼ੇਅਰ ਕੀਤਾ ਨਾ, ਅੱਗੇ ਪਾ ਰਿਹਾ ਕਿ ਫੜੇ ਨਾ ਜਾਣ। ਔਰ ਕੱਲ ਵੀ ਜਿਹੜੇ ਤੁਹਾਨੂੰ ਕੁਝ ਚੜਾਤੇ ਸੀਗੇ, ਪਤਾ ਨਹੀਂ ਇੱਕ ਕੀ ਨਾਂ ਸੀਗਾ, ਉੱਥੇ ਮੈਨੂੰ ਇੱਕ ਉਹਦੀ ਮਾਂ ਮਿਲੀ, ਕਹਿੰਦੇ ਮੇਰਾ ਮੁੰਡਾ ਤਾਂ ਜੇਲ੍ਹ 'ਚ ਹੈ ਗੋਪੀ, ਉਹਦੀ ਫੋਟੋ ਚੜਾਤੀ। ਉਹ ਤਾਂ ਜੇਲ੍ਹ 'ਚ ਹੈ, ਉਹਨੇ ਕਿੱਥੋਂ ਗੋਲੀ ਚਲਾ ਦੇਣੀ ਸੀ ਅੰਦਰੋਂ? ਇਸ ਲਈ ਪੁਲਿਸ ਪਤਾ ਨਹੀਂ ਕੀ ਕਰ ਰਹੀ ਹੈ। ਮਤਲਬ is it really serious? ਕਿਉਂਕਿ ਆਪਾਂ ਉਹ ਪਿਛਲੇ ਕੇਸ 'ਚ ਵੀ, ਦਰਬਾਰ ਸਾਹਿਬ ਦੇ ਸ਼ੂਟਿੰਗ ਵਾਲੇ ਕੇਸ 'ਚ ਵੀ ਵੇਖ ਲਿਆ, 3 ਮਹੀਨੇ 'ਚ ਤਾਂ ਬੰਦਾ 420 ਦੇ ਕੇਸ 'ਚ ਨਹੀਂ ਬਾਹਰ ਆਉਂਦਾ, ਇਹ ਤੇ ਕਤਲ ਦੇ ਕੇਸ 'ਚ ਬਾਹਰ ਆ ਗਿਆ। ਹੋਰ ਜੀ?
ਬਹੁਤ ਮਾੜੀ ਹਾਲਤ ਹੋਈ।
ਸਵੇਰ ਕੀ ਅਕਾਲੀ ਦਲ ਮੰਗ ਕਰਦਾ ਜੀ?
ਇੱਥੇ ਤਾਂ ਜੀ ਸਭ ਤੋਂ ਪਹਿਲੀ ਮੰਗ ਹੈ ਕਿ ਭਗਵੰਤ ਮਾਨ ਹੋਮ ਮਿਨਿਸਟਰ ਦੀ ਛੁੱਟੀ ਹੋਵੇ, ਤੇ ਜੇ ਛੁੱਟੀ ਨਹੀਂ ਹੁੰਦੀ, ਜੇ ਅਸਤੀਫਾ, ਵੈਸੇ ਤਾਂ ਬੇਸ਼ਰਮ ਲੋਕ ਨੇ ਜੀ, ਇਹਨਾਂ ਤੋਂ ਅਸਤੀਫੇ ਦੀ ਮੰਗ ਕਰੋ, ਇਹਨਾਂ ਨੇ ਨਹੀਂ ਕਰਨਾ, ਹੋਰ ਕਿਸੇ ਤੇ ਪਰਚਾ ਭਾਵੇਂ ਦੇਣ ਜੋਗੇ ਆ, ਅਸਤੀਫਾ ਨਹੀਂ ਦੇਣ ਜੋਗੇ। ਮਗਰ ਅੱਜ ਪੰਜਾਬ ਦੇ ਮਾੜੇ ਹਾਲਾਤਾਂ ਲਈ, ਬਦ ਤੋਂ ਬਦਤਰ ਹਾਲਾਤਾਂ ਲਈ, ਜਿੱਥੇ ਜ਼ੀਰੋ ਇਨਵੈਸਟਮੈਂਟ ਹੈ, ਜਿੱਥੇ ਛੇਤੀ ਕੋਈ ਆ ਕੇ ਰਾਜੀ ਨਹੀਂ, ਲੌਕਆਊਟ 'ਚ ਤਾਂ ਇਹ ਹਾਲ ਹੋ ਰਿਹਾ, ਜਦੋਂ ਇੰਡੋ ਪਾਕ ਵਾਰ ਲੜੀ ਸੀ ਉੱਥੋਂ ਇਹ ਗੋਲੀਆਂ ਚਲਾ ਰਹੇ, ਪੁਲਿਸ ਕਰ ਕੁਛ ਨਹੀਂ ਰਹੀ। ਜਦੋਂ ਸੜਕ ਤੇ ਸੀ ਕੋਈ ਨਹੀਂ, ਸੜਕਾਂ ਖਾਲੀ ਸਨ, ਪੁਲਿਸ ਤਾਂ ਵੀ ਨਹੀਂ ਲਾਅ ਐਂਡ ਆਰਡਰ ਕੰਟਰੋਲ ਕਰ ਪਾ ਰਹੀ, ਜੇ ਭਰੀ ਸੜਕਾਂ ਤੇ ਕਿੱਥੇ ਕਰਨੀ? It is total failure and protection. Aam Aadmi Party protect ਕਰ ਰਹੀ ਹੈ ਇਹਨਾਂ ਲੰਪਨ ਐਲੀਮੈਂਟਸ ਨੂੰ।
ਵਿਕਰਮ ਜੀ, ਇਹਨਾਂ ਦੀ ਮਦਰ ਦੀ ਜਿਹੜੀ ਸਟੇਟਮੈਂਟ ਸੀਗੀ, ਇਹ ਦੁੱਧ ਨਸ਼ਿਆਂ ਦੇ ਕੋਲ ਚਲਾ ਰਹੇ ਨੇ, ਬਟ ਉਹਦੀ ਮਦਰ ਨੇ ਓਪਨਲੀ ਕਿਹਾ ਕਿ ਜੇ ਕਿਸੇ ਪੁਲਿਸ ਨਾਲ ਵਾਹ ਸੀ ਤੇ ਇਹਨੇ ਉਹ ਕਿਹਾ ਸੀ ਕਿ ਸਾਡੇ ਮੁਹੱਲੇ ਸ਼ੇਖੂਪੁਰਾ ਨਾਮ ਲੈਂਦੇ ਸੀ ਕਿ ਉਹ ਨਸ਼ੇ ਇੱਥੇ ਵਿਕਦੇ ਨੇ, ਤੇ ਕਹਿੰਦੇ ਵੀ ਅਸੀਂ ਪੁਲਿਸ ਨੂੰ ਦੱਸਿਆ ਸੀਗਾ ਜਦ, ਤੇ ਇਸ ਹਿਸਾਬ ਨਾਲ ਪੁਲਿਸ ਦਾ ਹੋਰ ਫਰਜ਼ ਬਣਦਾ ਜੇ ਕਿਸੇ ਨੇ ਜਾਣਕਾਰੀ ਤੇ ਪ੍ਰੋਟੈਕਟ ਕਰਨਾ। ਇਹਨੇ ਤਾਂ ਆਲਰੇਡੀ ਦਰਖਾਸਤ ਤੇ ਨਸ਼ਾ ਉੱਥੇ ਉਹ ਕਹਿੰਦੇ ਅਜੇ ਵੀ ਉਸ ਤਰ੍ਹਾਂ ਵਿਕ ਰਿਹਾ।
ਨਹੀਂ ਨਹੀਂ, ਐਸਐਚਓ ਹਰਚੰਦ ਜੀ ਜਿਹੜੇ ਨਸ਼ਾ ਵੇਚ ਰਿਹਾ ਉਹਨਾਂ ਨੂੰ ਪ੍ਰੋਟੈਕਟ ਕਰ ਰਿਹਾ। ਇਹ ਆਮ ਉੱਥੇ ਚਰਚਾ ਹੈ। ਐਸਐਚਓ ਹਰਚੰਦ ਜਿਹੜਾ ਜਾ ਕੇ ਆਪਦੀ ਖਤਰਾ ਦੱਸ ਰਿਹਾ ਜਾਂ ਸ਼ਰੇਆਮ ਗੋਲੀ ਚੱਲ ਰਹੀ ਆ, ਉਹਨੂੰ ਕਹਿ ਰਿਹਾ ਕਾਉਂਸਲਰ ਨੂੰ ਕਿ ਮੇਰੀ ਤੇਰੇ ਨਾਲ ਰਾਸ਼ੀ ਨਹੀਂ ਮਿਲਦੀ। ਦੱਸੋ ਦੱਸ, ਮਤਲਬ ਜਾਣ ਦੀ ਕੀ ਮਤਲਬ ਕਿ ਤੂੰ ਦੂਜਿਆਂ ਦੀ ਮਦਦ ਕਰਨਾ ਚਾਹੁੰਦਾ ਸੀ, ਤਦੇ ਤੇਰੀ ਰਾਸ਼ੀ ਨਹੀਂ ਨਾ ਮਿਲ ਰਹੀ। ਉਹ ਤੈਨੂੰ ਨਹੀਂ ਪੈਸੇ ਦਿੰਦਾ ਸੀ ਹਰਜਿੰਦਰ ਸਿੰਘ, ਪੈਸੇ ਦੇਣ ਜੋਗਾ ਨਹੀਂ, ਦੂਜੇ ਦਿੰਦੇ ਹੋਣੇ ਜਿਹਨੇ ਪੁੱਠੇ ਸਿੱਧੇ ਕੰਮ ਕਰਨੇ। ਔਰ ਅੱਜ ਉਹ ਤੇ ਕੋਈ ਕਾਰਵਾਈ ਨਹੀਂ। ਸੋ ਤੁਸੀਂ ਆਪ ਹੀ ਸਮਝ ਲਓ ਉਹਨੂੰ ਲਾ ਕੌਣ ਰਿਹਾ? ਹਰਭਜਨ ਈਟੀਓ ਲਾ ਰਿਹਾ। ਸੋ ਕੌਣ ਜ਼ਿੰਮੇਵਾਰ ਹੈ? ਤੁਸੀਂ ਸਾਰੀ ਇਹ ਗੱਲ ਦਾ ਲਾ ਲਿਓ ਨਾ, ਨਿਚੋੜ ਕੱਢ ਲਓ ਕਿ ਵਜ਼ੀਰ ਦੇ ਹਲਕੇ 'ਚ ਉਹਦੀ ਮਰਜ਼ੀ ਤੋਂ ਬਗੈਰ ਕੋਈ ਐਸਐਚਓ, ਡੀਐਸਪੀ, ਐਸਪੀ ਲੱਗ ਸਕਦਾ? Answer is no. ਆਹ ਜਿਹੜਾ ਇਹਨਾਂ ਦਾ ਇੱਕ ਹੋਰ ਐਮਐਲਏ ਆ, ਪਰਸੋਂ ਚੌਥੇ ਕਰਪਸ਼ਨ ਕੇਸ 'ਚ ਡਰਾਮਾ ਕੀਤਾ, ਪਹਿਲਾਂ ਉਹਨੂੰ 14 ਗਨਮੈਨ ਕਿਹਨੇ ਦਿੱਤੇ? ਐਮਐਲਏ ਦੇ ਤਾਂ ਐਂਟਾਈਟਲਮੈਂਟ ਕੋਈ ਨਹੀਂ। ਹੁਣ ਤੁਹਾਡੇ ਪੈਸਿਆਂ ਦਾ ਰੌਲਾ ਪੈ ਗਿਆ, ਹੁਣ ਉਹਨੂੰ ਮਤਲਬ ਉਹਨੂੰ ਸਿਕਿਉਰਿਟੀ ਵਿਡਰਾਅ ਕਰਤੀ। ਪਹਿਲਾਂ ਫਿਰ ਉਹਨੂੰ ਖਤਰਾ ਕੀ ਸੀ, ਇਹ ਦੱਸੋ। ਮਤਲਬ ਹਰ ਚੀਜ਼ ਵਿਮਸ ਐਂਡ ਫੈਂਸੀਜ਼ ਨਾਲ ਚੱਲ ਰਹੀ ਹੈ, ਮਨ ਮਰਜ਼ੀਆਂ ਨਾਲ, ਨਾਟ ਔਨ ਮੈਰਿਟ।
ਜਿਹੜਾ ਖਾ ਕੇ ਦੇਖੀਏ ਤਾਂ ਨਾਕਾ 24 ਘੰਟੇ ਲੱਗਾ ਹੁੰਦਾ, ਚਲਾਨ ਲਗਾਤਾਰ ਹੁੰਦੇ ਰਹਿੰਦੇ ਆ, ਹਨਾ? ਅੱਜ ਕੱਲ੍ਹ ਤੇ 500 ਰੁਪਏ ਚਲਾਨ ਕੱਟ ਕੱਟ ਕੇ ਬਿਨਾਂ ਜਾਂਦਾ ਨਹੀਂ ਕੋਈ ਵੀ। ਪਰ ਏਡੀ ਵੱਡੀ ਵਾਰਦਾਤ ਹੋਈ ਹੈ ਬਿਜ਼ੀ ਏਰੀਆ ਦੇ ਵਿੱਚ, ਕਿਸੇ ਹੋਰ ਦਾ ਵੀ ਨੁਕਸਾਨ ਹੋ ਸਕਦਾ।
ਯਾਰ, ਜਿਹੜੀ ਤੁਸੀਂ ਨਾ, ਮੈਂ ਇਹ ਗੱਲ ਮੈਂ ਪਹਿਲਾਂ ਵੀ ਰੇਜ਼ ਕੀਤੀ ਹੈ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਉਹ ਡਿਸਟ੍ਰਿਕਟ ਹੈ, ਉਹ ਜ਼ਿਲ੍ਹਾ ਹੈ ਜਿੱਥੇ ਸ੍ਰੀ ਹਰਮੰਦਰ ਸਾਹਿਬ ਕਰਕੇ ਦੁਨੀਆ ਭਰ ਦੀ ਨਿਗਾਹਾਂ ਇੱਥੇ ਟਿਕੀਆਂ ਨੇ ਔਰ ਸਭ ਤੋਂ ਮੋਸਟ ਵਿਜ਼ਿਟਡ ਪਲੇਸ ਹੈ। ਔਰ ਹਾਲ ਗੇਟ ਚੋਂ ਲੰਘ ਕੇ ਤੁਸੀਂ ਸ੍ਰੀ ਹਰਮੰਦਰ ਸਾਹਿਬ ਜਾਣਾ, ਜੇ ਤੁਸੀਂ ਮੋਸਟ ਵਿਜ਼ਿਟਡ ਏਰੀਆ ਸਿਕਿਉਰ ਨਹੀਂ ਕਰ ਸਕਦੇ ਤੁਸੀਂ ਪੁਲਿਸ ਦੇ ਆਲਾ ਅਫਸਰ ਲੱਗਣ ਲਈ ਕਾਬਿਲ ਹੀ ਨਹੀਂ। You are the most incompetent person to lead the police force in Amritsar Sahib. Thank you.
ਇਹ ਸ਼ਰਾਬ ਵਾਲੇ ਕੇਸ ਦੇ ਇਹਨਾਂ ਮੁਆਵਜ਼ੇ ਦੇ ਤੇ, ਬਟ ਉਸ ਤੋਂ ਪਹਿਲਾਂ ਦੇ ਜਿਹੜੇ ਮੁਆਵਜ਼ੇ ਨੇ, ਜਿਹੜੇ ਸਰਕਾਰਾਂ ਨੂੰ, ਜਿਹੜੇ ਗਰੀਬ ਲੋਕਾਂ ਨੂੰ ਦਿੰਦੇ, ਨੁਕਸਾਨ। ਹੁਣ ਰੀਸੈਂਟਲੀ ਪਰਸੋਂ ਜਿਹੜੀ ਹਨੇਰੀ ਆਈ, ਕਾਫੀ ਉੱਥੇ ਨੁਕਸਾਨ ਹੋਇਆ ਜੀ।
ਆਪਣਾ ਹੀ ਇੱਕ ਢੱਕਿਆ।
ਉਹਦੇ ਵਿੱਚ ਇੱਕ ਤਾਂ ਤੁਸੀਂ ਦੱਸੋ, ਕਿਉਂਕਿ ਤੁਹਾਡੀ ਕਨਸਟੀਟੂਐਂਸੀ ਵੀ ਉਸ ਤਰ੍ਹਾਂ ਓਵਰਆਲ ਸਾਰੇ ਪੰਜਾਬ ਦੇ ਵਿੱਚ ਜਾਂ ਮਾਝੇ ਦੇ ਕਾਫੀ ਨੁਕਸਾਨ ਹੋਇਆ, ਬਟ ਪਿਛਲੇ ਮੁਆਵਜ਼ੇ ਵੀ ਕਾਫੀ ਪੈਂਡਿੰਗ ਨੇ, ਜਿਹੜੇ ਇਸ ਪਾਸੇ ਝੋਨਾ ਜਿਹੜੀ ਫਸਲ ਵੀ ਹੋਈ ਸੀਗੀ, ਸਿਰਫ ਇਹਨਾਂ ਨੇ ਸ਼ਰਾਬ ਵਾਲੇ ਕੀਤੇ, ਬਟ ਉਹ ਇੱਕ ਤਾਂ ਕੀ ਡਿਮਾਂਡ ਕਰਦੇ, ਕਿੰਨਾ ਮੁਆਵਜ਼ਾ ਦਾ ਨੁਕਸਾਨ ਹੋਇਆ ਔਰ ਪਿਛਲੇ ਕਿਉਂ ਨਹੀਂ ਦੇ?
ਮੇਰੀ ਇੱਕ ਬੇਨਤੀ ਆ, ਅਸਲ 'ਚ ਤਾਂ ਨਾ ਇਸ ਕੇਸ 'ਚ ਕਤਲ ਦਾ ਪਰਚਾ ਸਰਕਾਰ ਦੇ ਆਲਾ ਅਫਸਰਾਂ ਤੇ ਦਰਜ ਹੋਣਾ ਚਾਹੀਦਾ, ਜਿਨ੍ਹਾਂ ਨੇ ਪਹਿਲੇ ਦਿਨ ਇਸ ਸ਼ਰਾਬ ਦੀ ਡੈਥਸ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ, ਕਈਆਂ ਦੇ ਪੋਸਟਮਾਰਟਮ ਨਹੀਂ ਹੋਣ ਦਿੱਤੇ। ਉਹਦਾ ਜਦ ਰਾਤ ਨੂੰ ਹਸਪਤਾਲ 10 ਤੋਂ ਵੱਧ ਡੈਥਸ ਹੋ ਗਈਆਂ, ਰੌਲਾ ਪੈ ਗਿਆ, ਫਿਰ ਇਹ ਰੌਲਾ ਤੁਸੀਂ ਪ੍ਰੈਸ ਨੇ ਅੱਗੇ ਲੈ ਕੇ ਆਏ, ਨਹੀਂ ਤਾਂ ਸਰਕਾਰ ਨੇ ਤਾਂ ਦੱਬ ਲਿਆ ਸੀ। ਮੈਂ ਜਿਸ ਦਿਨ ਆਈਸੀਯੂ ਜਾ ਕੇ ਆਇਆ, ਉਹ ਵਿਚਾਰੇ ਲੋਕ ਵੈਂਟੀਲੇਟਰ ਤੇ ਪਾਏ, ਉਹਨਾਂ ਦੀ ਤਾਂ ਹਾਰਟ ਬੀਟ ਹੀ ਕੋਈ ਨਹੀਂ ਸੀ। ਤੇ ਜਦ ਮੈਂ ਪੁੱਛਿਆ ਕਿਸੇ ਨੂੰ, ਇੱਕ ਡਾਕਟਰ ਮੈਨੂੰ ਹੌਲੀ ਦੇਣੀ ਕਹਿੰਦਾ, ਜੀ ਜੇ ਹੁਣ ਉਤਾਰ ਦਿਆਂਗੇ ਤੇ ਇਕੱਠੇ ਪੰਜ ਸੱਤ ਹੋਰ ਡੈਥ ਡਿਕਲੇਅਰ ਕਰਨੀ ਪੈ ਜਾਣੀ ਹੈ, ਰੌਲਾ ਪੈ ਜਾਣਾ। 30 ਤੋਂ ਵੱਧ ਡੈਥਾਂ ਹੋ ਗਈਆਂ ਉਹਦੇ 'ਚ। ਮੁਆਵਜ਼ਾ ਮਿਲਿਆ ਕੱਲੇ 22 23 ਨੂੰ, ਜਦੋਂ ਇਕੱਠੇ ਜਿਹੜਾ ਰੌਲਾ ਪਿਆ। ਬਾਕੀਆਂ ਨੂੰ ਤਾਂ ਹਾਲੇ ਤੱਕ ਮੁਆਵਜ਼ਾ ਹੀ ਨਹੀਂ ਮਿਲਿਆ। ਔਰ ਕੀ ਮੁਆਵਜ਼ਾ? ਗਰੀਬ ਬੰਦੇ ਦਾ ਮਤਲਬ ਮੁੱਲ ਮੁਆਵਜ਼ਾ ਹੀ ਹੈ, ਉਹਦੀ ਜਾਨ ਦੀ ਕੋਈ ਕੀਮਤ ਨਹੀਂ। ਸਰਕਾਰ ਕਹਿੰਦੀ ਅਸੀਂ ਆਮ ਆਦਮੀ ਦੇ ਆ, ਮਗਰ ਕੰਮ ਖਾਸ ਆਦਮੀ ਵਾਲੇ ਕਰ ਰਹੇ। ਇਹ ਅਸਲੀਅਤ ਹੈ ਦੈਟ ਤੁਹਾਡਾ ਸਿਰਾਂ ਦਾ ਮੁੱਲ ਪਾਊਗਾ, ਹੋਰ ਤੁਹਾਡੇ ਪੱਲੇ ਕੁਝ ਨਹੀਂ। This is the tragedy. ਅਫਸੋਸ ਹੈ ਇਹ ਗੱਲ ਦੀ ਗੱਲ।
ਹਰਜਿੰਦਰ ਸਿੰਘ ਦੇ ਪਰਿਵਾਰ ਦੀ ਇਨਸਾਫ ਦੀ ਲੜਾਈ ਕੌਣ ਲੜੂਗਾ ਜੀ? ਕਿੱਦਾਂ?
ਅਸੀਂ ਲੜਾਂਗੇ ਜੀ। ਮੈਂ ਉੱਥੋਂ ਆਇਆ ਔਰ ਮੇਰੀ ਬੜੀ ਕਲੀਅਰ ਆ ਜੀ। ਮੈਂ ਈਟੀਓ ਸਾਹਿਬ ਨੂੰ ਕਹਿਣਾ ਕਿ ਸਿਆਸਤਾਂ ਨਾ ਕਰੋ। ਜੋ ਪਰਿਵਾਰ ਦੀ ਮੰਗ ਹੈ ਕਿ ਜਿਹੜੇ ਬੰਦਿਆਂ ਦੇ ਕਰਕੇ ਇਹ ਮੌਤ ਹੋਈ ਹੈ, ਜਿਹਦੇ 'ਚ ਆ ਪੁਲਿਸ ਦੇ ਅਫਸਰ ਨੇ, ਹਰਚੰਦ ਹੋ ਗਿਆ, ਨਰੇਸ਼ ਕੁਮਾਰ ਹੋ ਗਿਆ, ਉਹਨਾਂ ਨੂੰ ਸਸਪੈਂਡ ਕਰੋ, ਪਰਚਾ ਦਰਜ ਕਰੋ ਉਹਨਾਂ ਤੇ। ਜਿਹੜੇ ਬਾਕੀ ਨੌ ਪਰਿਵਾਰ ਦੇ ਰਹੇ ਆ, ਉਹਨਾਂ ਸਾਰਿਆਂ ਦੇ ਪਰਚਾ ਦਰਜ ਹੋਵੇ। ਔਰ ਨਾਲ ਹੀ ਪਰਿਵਾਰ ਨੇ ਮੰਗ ਰੱਖੀ ਹੈ ਕਿ ਸਾਡਾ ਇਹ ਬੱਚੇ ਛੋਟੇ ਨੇ, ਉਹਨਾਂ ਦੀ ਐਜੂਕੇਸ਼ਨ ਤੇ ਪਰਿਵਾਰ ਨੂੰ ਜੀ ਨੂੰ ਕਿਸੇ ਨੂੰ ਨੌਕਰੀ ਮਿਲੇ, ਉਹਨਾਂ ਦੀ ਮਾਤਾ ਨੇ ਮੰਗ ਰੱਖੀ ਹੈ। ਇਸ ਲਈ ਇਹ ਤਾਂ ਹੁਣ ਮਗਰ ਅਫਸੋਸ ਦੀ ਗੱਲ ਹੈ ਕਿ ਅਸੀਂ ਬਾਅਦ 'ਚ ਇਹ ਗੱਲਾਂ ਕਰ ਰਹੇ ਹਾਂ। ਜੇ ਉਹ ਕਿਤੇ ਉਹਦੀ ਜਾਨ ਮਾਲ ਦੀ ਰੱਖਿਆ ਪਹਿਲਾਂ ਕੀਤੀ ਹੁੰਦੀ ਤੇ ਬੰਦਾ ਜਿਉਂਦਾ ਹੁੰਦਾ। ਮਤਲਬ ਉਹਦਾ ਬਾਪ ਤਾਂ ਨਹੀਂ ਨਾ ਤੇ ਮੋੜ ਕੇ ਲਿਆਉਣ ਸਕਣਗੇ। ਇੰਨਾ ਤਾਂ ਤੁਸੀਂ ਹੋਰ।